ਲਓ ਜੀ, ਗੁੱਡ ਮਾਰਨਿੰਗ ਐਵਰੀਬਾਡੀ, ਸਤਿ ਸ੍ਰੀ ਅਕਾਲ। ਨਵਾਂ ਦਿਨ, ਨਵੀਂ ਸਵੇਰ। ਅਵਤਾਰ ਭਾਜੀ ਸਾਡੇ ਨਾਲ ਤੇ ਖੁਸ਼ੀਆਂ ਹੀ ਖੁਸ਼ੀਆਂ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਕਰਤਾਰਪੁਰ। ਕਰਤਾਰਪੁਰ ਕੋਰੀਡੋਰ ਤੋਂ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ ਤੇ ਦਿਨੇ ਦਿਨੇ ਦਰਸ਼ਨ ਕਰਕੇ ਚਲੀਆਂ ਜਾਂਦੀਆਂ ਨੇ। ਸਾਡਾ ਸੁਭਾਗ ਹੈ ਕਿ ਸਾਡੇ ਕੋਲ ਵੀਜ਼ਾ ਤੇ ਅਸੀਂ ਆਪਣਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਂਗੇ ਤੇ ਤੁਹਾਨੂੰ ਕਰਾਵਾਂਗੇ ਜੀ। ਠੀਕ ਹੈ ਜੀ।
ਯਾਰ, ਕਾਰਡ ਮੇਰਾ।
ਲਓ ਜੀ, ਦਰਸ਼ਨ ਦੀਦਾਰੇ ਅੱਜ ਕਰਤਾਰਪੁਰ ਸਾਹਿਬ। ਇੱਧਰ ਦੀ ਆਏ ਆ, ਗੱਡੀ ਪਿੱਛੇ ਖੜ੍ਹੀ ਕਰਨੀ ਪੈਂਦੀ ਆ, ਇੱਥੋਂ ਬੱਸ ਤੇ ਅੱਗੇ ਲੈ ਕੇ ਜਾਂਦੇ ਨੇ। ਤੇ ਅੱਜ ਦਰਸ਼ਨ ਦੀਦਾਰੇ ਕਰਤਾਰਪੁਰ ਸਾਹਿਬ ਦੇ ਹੋਣਗੇ ਜੀ। ਗੁਰੂ ਨਾਨਕ ਦੇਵ ਜੀ ਦਾ ਸਥਾਨ, ਇੱਥੇ ਇਹਨਾਂ ਨੇ ਖੇਤੀ ਕੀਤੀ ਸੀਗੀ। ਸਾਡੇ ਧੰਨ ਭਾਗ ਆ ਕਿ ਸਾਨੂੰ ਨਸੀਬ ਹੋਇਆ ਕਿ ਅਸੀਂ ਅਰਦਾਸ ਦੇ ਵਿੱਚ ਜਦੋਂ ਕਰਦੇ ਹਾਂ, ਜਿਨ੍ਹਾਂ ਗੁਰਧਾਮਾਂ ਨੂੰ ਖਾਲਸਾ ਪੰਥ ਤੋਂ ਵਿਛੋੜਿਆ ਗਿਆ ਤੇ ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਆਓ ਜੀ ਅੰਕਲ ਜੀ। ਤੇ ਹੁਣ ਅਸੀਂ, ਧੰਨਵਾਦ ਜੀ, ਮਿਲਦੇ ਜੀ ਫਿਰ। Thank you. ਤੇ ਲਓ ਜੀ, ਇਹ ਹੋ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ। Welcome ਹੋ ਗਿਆ ਜੀ, ਕਹਿੰਦੇ ਜੀ ਆਇਆਂ ਨੂੰ। ਲਓ ਜੀ, ਦਰਸ਼ਨ ਦੀਦਾਰੇ, ਦਰਸ਼ਨੀ ਡਿਉਢੀ ਕਰਤਾਰਪੁਰ ਸਾਹਿਬ। ਅੱਜ ਇਹਨਾਂ ਨੇ ਸਟੈਂਡ ਮੈਨੂੰ ਲਿਆਉਣ ਨਹੀਂ ਦਿੱਤਾ, ਅੰਦਰ ਨਹੀਂ ਆਉਣ ਦਿੱਤਾ। ਸੋ ਅੱਜ ਇੱਦਾਂ ਹੀ ਹੱਥ 'ਚ ਫੜ ਕੇ ਬਣਾਉਣੀ ਪੈਣੀ ਹੈ ਫੋਨ, ਸਟੈਂਡ ਨਹੀਂ ਹੈ। ਜਿਸ ਤਰ੍ਹਾਂ ਵੀ ਹੋ ਸਕਿਆ ਦਰਸ਼ਨ ਦੀਦਾਰੇ ਤੁਹਾਨੂੰ ਕਰਾਵਾਂਗੇ ਜੀ ਪੂਰੇ। ਗੁਰੂ ਕਿਰਪਾ ਕਰੇ, ਯਾਤਰਾ ਸਫਲ ਹੋ ਜਾਵੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਵਧੀਆ ਜੀ ਮਹਾਰਾਜ, ਮਾਸ਼ਾਅੱਲਾ।
ਤੁਸੀਂ ਨਾਈਟ ਸਟੇ ਕਰਨਾ ਹੈ?
ਨਹੀਂ ਜੀ।
ਠੀਕ ਹੈ।
ਜੀ। ਜੋੜੇ ਜਮ੍ਹਾਂ ਕਰਾ ਤੇ ਜੀ ਅਸੀਂ ਇੱਥੇ, ਤੇ ਹੁਣ ਅੱਗੇ ਦਰਸ਼ਨਾਂ ਨੂੰ। ਠੀਕ ਹੈ ਜੀ।
Wow, this is a beautiful ground. Look at it.
ਪੂਰਾ।
So all this is made here?
ਗੁਰੂ ਘਰ ਦਾ ਨਕਸ਼ਾ ਜੀ, ਜਿੱਦਾਂ ਇੱਥੇ ਗੁਰੂ ਘਰ ਦੀ ਇਮਾਰਤ ਹੋ ਗਈ।
This is the plan. It's getting made. That bit's all made.
Yeah.
Some of it's made, but eventually.
This is like the smaller portions of this, right?
Yeah, that's an enlargement of that middle bit.
ਇੱਧਰ ਬਣਾਇਆ ਹੋਇਆ ਜੀ ਇਹ ਮਾਡਲ, ਤੁਹਾਨੂੰ ਦਿਖਾ ਦਈਏ ਥੋੜ੍ਹਾ। ਠੀਕ ਹੋ ਗਿਆ ਜੀ। ਇਹ ਮੇਰੇ ਖਿਆਲ 'ਚ ਪਹਿਲਾਂ ਸੀਗਾ।
जी, यहाँ से इंडियन एंट्री होती है। यहाँ से हमारी बसेस खड़ी होती हैं PMU की, प्रोजेक्ट मैनेजमेंट यूनिट की, जो यहाँ से रिसीव करके यहाँ पे इमिग्रेशन ऑफिस है, यहाँ पे छोड़ती हैं। यहाँ पे एक दो बैंक हैं, एक तो पराचा एक्सचेंज है, सॉरी एक्सचेंज है, जहाँ से वो आपके अपनी करेंसी एक्सचेंज करवाते हैं, और एक नेशनल बैंक है जहाँ से वो $20 की टिकट परचेज़ करते हैं।
ਕਰੰਸੀ ਚੇਂਜ ਕਰ ਸਕਦੇ ਹੋ।
तो टिकट परचेज़ करके पासपोर्ट और टिकट, जस्ट पासपोर्ट और कोई कोरोना टेस्ट या कोई किसी किस्म की कोई रिपोर्ट नहीं। लेकिन आपके वो जहाँ जब इंडियन से एंट्री होती है तो वो Check करते हैं, वो पोलियो वगैरह भी और भी
Polio.
ਯਾ
काफ़ी चीज़ें वो चेक करते हैं। हमारे यहाँ पे पाकिस्तान में एंट्री होने के बाद कोई चीज़, कोई डॉक्यूमेंट नहीं चेक किया जाता, जस्ट पासपोर्ट और $20 टिकट मिलती है वो। ਕਿਉਂ ਸਰ, ਸਰਦਾਰ ਜੀ, ਐਸਾ ਹੀ ਆਂਦੀ ਹੈ? ਤੁਸੀਂ ਉੱਥੇ ਹੀ ਆਏ ਹੋ ਨਾ ਇੱਧਰੋਂ ਦੀ?
Border तो है।
ਹਾਂਜੀ, ਕੋਈ ਕਿਸੇ ਕਿਸਮ ਦੀ ਸਾਡੇ ਵੱਲ ਚੈਕਿੰਗ ਨਹੀਂ ਹੋਈ, ਸਿਰਫ ਪਾਸਪੋਰਟ ਔਰ $20 ਟਿਕਟ ਜਿਹੜੀ ਹੈ ਉਹ ਇੱਥੋਂ ਇਮੀਗ੍ਰੇਸ਼ਨ ਕਰਵਾਉਂਦੇ ਨੇ। ਕਸਟਮ ਔਰ ANF ਵਗੈਰਾ department यहाँ पे बैठे हुए हैं।
Anyone that's got yellow, yellow card is coming from India.
ਯਾ
Yellow foreigners and then where
They know they.
ਫਿਰ ਇੱਥੇ ਆਣਗੇ, ਰਾਈਟ, ਗੁਰਦੁਆਰਾ।
ये फिर वहाँ से बसेस हमारी रिसीव करती हैं जो छोड़ती हैं यहाँ पे। ये दरिया रावी है, ये साथ में उसके बाद ये है जी, यहाँ पे आके गाड़ी छोड़ती है जी।
ਠੀਕ ਹੋ ਗਿਆ, ਧੰਨਵਾਦ ਤੁਹਾਡਾ।
ये दरिया रावी है, यहाँ पे आके बसेस छोड़ती हैं। ये इंडियन दर्शन ड्योढ़ी और ये पाकिस्तान दर्शन ड्योढ़ी, यहाँ पे आप इस टाइम खड़े हैं। ये है मेहमान लंगर हॉल, आर्ट गैलरी, ये समाधि साहब, यहाँ पे निशान साहब है, ये सामने मेहमान खाना।
ਗੁੱਡ ਹੋ ਗਿਆ ਜੀ,
जी, बाकी ये सारी मार्केट है इस तरफ।
Thank you, ਧੰਨਵਾਦ। ਮੰਗੋਦਾ ਠਾਕੁਰ ਨਾਮ। ਦਰਸ਼ਨ ਦਾਰੇ ਜੀ ਕਰਤਾਰਪੁਰ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ। ਦੇਖੋ ਚਿੱਟੇ ਕਬੂਤਰ। ਠਾਕੁਰ ਦਰਸ਼ਨ ਦਾਰੇ।
ਇਹ ਜੀ ਸਮਾਧ ਬਣਾਈ ਸੀਗੀ ਜਿੱਥੇ ਸਾਡੇ ਮੁਸਲਮਾਨ ਭਾਈਚਾਰਾ ਜਿਹੜਾ ਉਹ ਵੀ ਮਤਲਬ ਕਿ ਮੰਨਦੇ ਸੀ ਬਾਬੇ ਨਾਨਕ ਨੂੰ, ਤੇ ਉਹਨਾਂ ਨੇ ਕਿਹਾ ਸੀ ਅਸੀਂ ਦਫਨਾਉਣਾ ਹੈ, ਤੇ ਫਿਰ ਉਹ ਚਾਦਰ ਜਿੱਦਾਂ ਕਹਿੰਦੇ ਆ, ਉਹਨਾਂ ਨੇ ਇੱਥੇ ਸਮਾਧੀ ਬਣਾਈ ਸੀ। ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਾਦਰ ਤੇ ਫੁੱਲਾਂ ਨੂੰ ਦਫਨ ਕੀਤਾ ਸੀ ਜੀ। ਇਹ ਉਹ ਸਮਾਧੀ ਬਣਾਈ ਹੋਈ ਆ ਜੀ। ਹੁਣ ਅਸੀਂ ਅੰਦਰ ਦਰਸ਼ਨ ਕਰਦੇ ਹਾਂ। ਅੰਦਰ ਰਿਕਾਰਡਿੰਗ ਨਹੀਂ ਕਰਨ ਦੇਣੀ ਮੈਨੂੰ ਲੱਗਦਾ ਇਹਨਾਂ ਨੇ। ਇੱਥੇ ਗੁਰੂ ਨਾਨਕ ਦੇਵ ਜੀ ਦਾ ਜਿੱਦਾਂ ਸਿੱਖ ਭਾਈਚਾਰੇ ਵੱਲੋਂ ਸੰਸਕਾਰ ਕੀਤਾ ਸੀ ਜੀ। ਇਹ ਉਹ ਜਗ੍ਹਾ ਹੁਣ ਕਿੱਦਾਂ ਤੇ ਇਹ ਥੱਲੇ ਆ ਜੀ ਜਗ੍ਹਾਵਾਂ, ਪ੍ਰਕਾਸ਼ ਉੱਤੇ ਆ ਤੇ ਆਪਾਂ ਉੱਪਰ ਦਰਸ਼ਨਦਾਰੇ ਕਰਦੇ ਜੀ, ਚੱਲ ਕੇ ਆ ਜਾਓ। ਵਾਹਿਗੁਰੂ, ਧੰਨ ਗੁਰੂ ਨਾਨਕ।
Carpet ਨਯਾ ਹੈ।
ਚਰਨ ਕਮਲ, ਚਰਨ ਕਮਲ ਵਸੇ ਮੇਰੇ ਚੀਤਾ। ਨਾਨਕ ਏਕ ਸੁਨੋ ਬਿਨੋ ਪ੍ਰਭ ਮੇਰੇ ਮੀਤਾ। ਏਕ ਕਹੇ ਅਰਦਾਸ। ਨਾਨਕ ਏਕ ਕਹੇ ਅਰਦਾਸ, ਵਿਸਰ ਨਹੀਂ ਪੂਰਨ ਗੁਣ ਤਾਸ। ਵਿਸਰ ਨਹੀਂ ਪੂਰਨ ਗੁਣ ਤਾਸ। ਵਿਸਰ ਨਹੀਂ ਪੂਰਨ ਗੁਣ ਤਾਸ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵ ਚਿਤਾਵਨ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਭ ਤਹਾਂ ਤਹਾਂ ਰਕਸ਼ਾ ਹੈ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬਾਲਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ ਕਰਵਾ ਲਈਆਂ ਹਨ। ਪਿਤਾ ਜੀ, ਕੋਈ ਪੁੱਤਰ ਦੀ ਦਾਤ ਵਾਸਤੇ, ਕੋਈ ਚੰਗੀ ਦੀ ਦਾਤ ਵਾਸਤੇ, ਕਾਰੋਬਾਰਾਂ ਬਰਕਤਾਂ ਵਾਸਤੇ, ਦੇਹ ਰੋਗਾਂ ਵਾਸਤੇ, ਬੱਚਿਆਂ ਦੇ ਆਨੰਦ ਕਾਰਜਾਂ ਵਾਸਤੇ, ਬੱਚਿਆਂ ਦੇ ਵਿੱਦਿਆ ਦੇ ਦਾਨ ਵਾਸਤੇ, ਬੱਚਿਆਂ ਦੇ ਸੰਜੋਗਾਂ ਵਾਸਤੇ, ਗੁਰਸਿੱਖੀ ਜੀਵਨ ਬਾਣੀ ਤੇ ਬਾਣੇ ਵਾਸਤੇ ਅਰਦਾਸਾਂ ਜੋਦੜੀਆਂ ਕਰਵਾ ਰਹੇ ਹਨ। ਪਿਤਾ ਜੀ, ਜਾਣੀ ਜਾਣਦੇ ਬਖਸ਼ਣਹਾਰ ਹੋ, ਆਪਣੀਆਂ ਸਮੂਹ ਸੰਗਤਾਂ ਦੀਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਆਪਣੇ ਦਰ ਤੇ ਪ੍ਰਵਾਨ ਕਰੋ। ਪਿਤਾ ਜੀ, ਸੰਗਤਾਂ ਦੇ ਕਾਰਜ ਰਾਸ ਕਰੋ, ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ, ਕਸ਼ਟਾਂ ਦਾ ਨਾਸ ਕਰੋ ਤੇ ਜ਼ਾਲਮਾਂ ਦੇ ਜ਼ੁਲਮਾਂ ਤੋਂ ਬਚਾ ਕੇ ਰੱਖੋ। ਆਪਣੇ ਘਰੋਂ ਤਰੋਂ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ, ਬਾਣੀ ਤੇ ਬਾਣੇ ਦੀਆਂ ਦਾਤਾਂ ਬਖਸ਼ੋ ਪਿਤਾ ਜੀ। ਆਪ ਜੀ ਦੀਆਂ ਸੰਗਤਾਂ ਪਿਤਾ ਜੀ ਖਾਲੀਆਂ ਝੋਲੀਆਂ ਲੈ ਕੇ ਆਪ ਜੀ ਦਰ ਤੇ ਪਹੁੰਚਦੀਆਂ ਹਨ। ਆਪਣੀਆਂ ਸੰਗਤਾਂ ਨੂੰ ਭਰੀਆਂ ਝੋਲੀਆਂ, ਖੁਸ਼ੀਆਂ ਖੇੜਿਆਂ ਦੇ ਨਾਲ ਵਾਪਸ ਪਰਿਵਾਰਾਂ 'ਚ ਪਹੁੰਚਣ ਦੀ ਸਮਰੱਥਾ ਬਖਸ਼ਣਾ, ਰਾਹ ਪੈਂਡੇ ਮੰਜ਼ਲਾਂ ਆਸਾਨ ਕਰਨਾ ਤੇ ਫਿਰ ਇਸੇ ਹੀ ਤਰ੍ਹਾਂ ਖੁਸ਼ੀਆਂ ਖੇੜਿਆਂ ਨਾਲ ਆਪਣੇ ਪਵਿੱਤਰ ਸਥਾਨਾਂ ਦੇ ਖੁੱਲ੍ਹੇ ਦਰਸ਼ਨਾਂ ਦੀਦਾਰਾਂ ਦੇ ਦੀਦਾਰ ਬਖਸ਼ਣਾ। ਪਿਤਾ ਜੀ, ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰੋ, ਖਜ਼ਾਨੇ ਭਰਪੂਰ ਕਰੋ, ਕਾਰੋਬਾਰਾਂ 'ਚ ਕਿਰਤ ਕਮਾਈਆਂ 'ਚ ਰੋਜ਼ੀਆਂ 'ਚ ਬਰਕਤਾਂ ਪਾਓ, ਸੰਗਤਾਂ ਨੂੰ ਪਾਵਨ ਪਵਿੱਤਰ ਹੁਕਮਨਾਮੇ ਬਖਸ਼ੋ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਦਾ ਪਵਿੱਤਰ ਨਾਮ ਚਿਤਾਵੈ। ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆ ਸਦਾ ਸਦਾ ਵਡਿਆਈਆ, ਦੇ ਨ ਪਛੋਤਾਈ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆ ਸਦਾ ਸਦਾ ਵਡਿਆਈਆ, ਦੇ ਨ ਪਛੋਤਾਈ। ਹਉ ਹਰਿ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਅਨ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਅਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਈ। ਪਉੜੀ। ਤੂੰ ਕਰਣ ਕਾਰਣ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜਿਆ, ਆਪੇ ਫੁਨ ਗੋਈ। ਸਭ ਏਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰਿ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰਿ ਭਾਵੈ ਸੋਈ। ਗੁਰਮੁਖ ਨਾਨਕ ਆਰਾਧਿਆ। ਸਭ ਆਖੋ ਧੰਨ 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 ਗੁਰ ਸੋਈ ਸੁਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਉੱਪਰ ਆ, ਬਾਹਰਲਾ ਪਾਸਾ ਬਾਹਰ ਨਹੀਂ ਜਾਣ ਦਿੰਦੇ ਹੈਗੇ ਤੇ ਇੱਥੋਂ ਥੋੜ੍ਹਾ ਜਿਹਾ ਮੈਂ ਕਿਹਾ ਦਰਸ਼ਨ ਕਰਾ ਦਈਏ ਵਿੰਡੋ ਦੇ ਵਿੱਚੋਂ ਦੀ। ਆਹ ਪੂਰੇ ਦੇਖਦੇ ਆ ਬਾਬੇ ਦੇ ਖੇਤ ਜਿਹੜੇ ਹਨਾ। ਅਸੀਂ ਉਹ ਉੱਧਰ ਨੇੜੇ ਜਾ ਕੇ ਸੜਕ ਦੇ ਪਰਲੇ ਪਾਸੇ ਵੀ ਦਰਸ਼ਨ ਕਰਾ ਦਿੰਦੇ ਆ ਜੀ। ਇੱਦਾਂ। ਲਓ ਜੀ, ਦਰਸ਼ਨ ਕਰੋ ਬਾਬਾ ਜੀ ਦੇ ਖੂਹ ਦੇ, ਹਨਾ। ਆਹ ਲੱਗੀ ਹੋਈ ਹੌਦ ਤੇ ਅੰਦਰਲੇ ਪਾਸੇ ਇਹ ਹੈ ਜੀ ਖੂਹ ਬਾਬਾ ਨਾਨਕ ਜੀ ਦਾ। ਦੇਖੋ ਜੀ। ਹਾਂਜੀ, ਦੇਖੋ ਜੀ। ਇਹ ਹੈ ਜੀ ਖੂਹ ਅੰਕਲ ਜੀ, ਹੈ ਨਾ, ਉਸੇ ਤਰ੍ਹਾਂ ਹੀ ਟਿੰਨਾਂ ਸਾਰਾ ਕੁਛ ਉਸੇ ਸਮੇਂ ਦੀਆਂ ਨੇ ਸਾਰੀਆਂ, ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ। ਤੇ ਕਮਾਲ ਹੈ ਜੀ, ਦਰਸ਼ਨ ਕਰੋ, ਅਰਦਾਸਾਂ ਬੇਨਤੀਆਂ ਸਭ। ਹਾਂਜੀ, ਇਹ ਗੋਲਾ ਆ ਜਿਹੜਾ ਜੰਗ ਵੇਲੇ ਸੁੱਟਿਆ ਗਿਆ ਸੀਗਾ। ਇਹਦਾ ਇਤਿਹਾਸ ਇੱਦਾਂ ਆ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸੱਚੀ ਕਰਾਮਾਤ। ਇਹ ਗੋਲਾ ਬੰਬ ਭਾਰਤੀ ਹਵਾਈ ਸੈਨਾ ਨੇ 1971 ਵਿੱਚ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨੂੰ ਨਸ਼ਟ ਕਰਨ ਲਈ ਸੁੱਟਿਆ ਸੀ।
ਅਕਾਲ ਪੁਰਖ ਵਾਹਿਗੁਰੂ ਜੀ ਦੀ ਖਾਸ ਰਹਿਮਤ ਸਦਕਾ ਇਹ ਗੋਲਾ ਸ੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ ਅਤੇ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ ਸੀ। ਦੱਸਣਯੋਗ ਹੈ ਇਹ ਗੱਲ ਹੈ ਕਿ ਇਹ ਉਹ ਪਵਿੱਤਰ ਖੂਹ ਸਾਹਿਬ ਹੈ ਜਿਸ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ। ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਸਤ ਕਰਤਾਰ, ਸਤ ਕਰਤਾਰ।
So they keep the water sacred.
ਤੇ 14 ਸੀਨੀਅਰ ਆਰਟਿਸਟਾਂ ਮਿਲ ਕੇ ਕਰਤਾਰਪੁਰ ਆਰਟ ਗੈਲਰੀ ਵਾਸਤੇ ਪੇਂਟਿੰਗਸ ਬਣਾਈਆਂ ਔਰ ਇਹ ਸਭ ਮੁਸਲਿਮ ਆਰਟਿਸਟ ਸੀ, ਜਿਨ੍ਹਾਂ ਫਸਟ ਟਾਈਮ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਫਲਸਫੇ ਤੇ ਕੰਮ ਕੀਤਾ ਔਰ ਪੂਰੀ ਦੁਨੀਆ ਨੂੰ ਇੱਕ ਸੌਫਟ ਮੈਸੇਜ ਦਿੱਤਾ, ਪਾਕਿਸਤਾਨੀ ਕੌਮ ਹਰ ਮਜ਼ਹਬ, ਹਰ ਧਰਮ ਦਾ ਇਹਤਰਾਮ ਕਰਦੀ। ਇਸ ਆਰਟ ਵਰਕ ਵਿੱਚ ਇਹਨਾਂ ਕੁਝ ਓਲਡ ਹਿਸਟਰੀ ਨੂੰ ਪੇਂਟ ਕੀਤਾ, ਕੁਝ ਓਲਡ ਪੇਂਟਿੰਗ ਨੂੰ ਮਿਨੀਏਚਰ ਕੀਤਾ, ਕੁਝ ਗੁਰੂ ਗ੍ਰੰਥ ਸਾਹਿਬ ਦੇ ਵਰਡਸ ਨੂੰ ਕੈਲੀਗ੍ਰਾਫੀ ਕੀਤਾ ਔਰ ਕੁਝ ਆਪਣੀ ਮੁਕੱਦਸ ਕਿਤਾਬ ਕੁਰਾਨ ਪਾਕ ਦੇ ਵਰਡਸ ਨੂੰ ਕੈਲੀਗ੍ਰਾਫੀ ਕੀਤਾ। ਇਹ ਜਿੰਨਾ ਵੀ ਆਰਟ ਵਰਕ ਲੱਗਾ, ਲਾਹੌਰ ਵੱਲੋਂ ਫਕੀਰ ਖਾਨਾ ਮਿਊਜ਼ੀਅਮ ਦੀ ਤਰਫੋਂ ਲਗਾਇਆ ਗਿਆ। ਫਕੀਰ ਫੈਮਿਲੀ, ਮਹਾਰਾਜਾ ਰਣਜੀਤ ਸਿੰਘ ਦੇ ਸੀਨੀਅਰ ਮਿਨਿਸਟਰ ਫਕੀਰ ਅਜ਼ੀਜ਼ੁੱਦੀਨ, ਉਹਨਾਂ ਦੀ ਸੈਵਨ ਜਨਰੇਸ਼ਨ ਇਹਦੇ ਤੇ ਕੰਮ ਕਰ ਰਹੀ ਹੈ। ਹੋਰ ਮਜ਼ੀਦ ਕਿਸੇ ਵੀ ਪੇਂਟਿੰਗ ਦਾ ਪੁੱਛਣਾ ਚਾਹੋ, ਮੇਰੇ ਤੋਂ ਪੁੱਛ ਸਕਦੇ ਹੋ। ਮੈਂ ਕਿਊਰੇਟਰ ਹਾਂ ਇੱਥੇ ਔਰ ਇਹ ਆਰਟ ਵਰਕ ਸੇਲ ਵਾਸਤੇ ਵੀ ਹੈ, ਤੁਸੀਂ ਬਾਈ ਵੀ ਕਰ ਸਕਦੇ ਹੋ। 50,000 to 10,000 US dollar the painting ਵੀ ਹੈਗੀ ਹੈ।
Real painting. <laughs> ਆਹ ਕਿੰਨੇ ਦੇ ਆ?
ਆਹ ਪਾਕਿਸਤਾਨੀ 300 ਆ, 400। ਬੰਦ ਕਰ।
ਠੀਕ ਹੈ ਜੀ।
What's over there? And the next thing is that, right? Pakistan ਦਾ ਥੱਲੇ ਹੈ ਨਾ?
ਹਾਂਜੀ।
ਪਾਕਿਸਤਾਨ ਦਾ ਪਹਿਲੇ।
ਆਹ ਸਾਰੇ ਬਾਬੇ ਨਾਨਕ ਦੇ ਖੇਤ ਆ ਜੀ। ਆਹ ਜ਼ੂਮ ਕਰਕੇ ਤੁਹਾਨੂੰ ਦਿਖਾ ਰਹੇ ਆ ਝੰਡਾ ਇੰਡੀਆ ਤੇ ਪਾਕਿਸਤਾਨ ਦਾ। ਤੇ ਆਹ ਗੇਟ ਹੈ ਜੀ ਜਿਹੜਾ ਕੋਰੀਡੋਰ ਦਾ, ਜਿੱਥੋਂ ਸੰਗਤਾਂ ਹਰ ਰੋਜ਼ ਦਰਸ਼ਨਾਂ ਵਾਸਤੇ ਆਉਂਦੀਆਂ ਨੇ ਤੇ ਆਪਣਾ ਜੀਵਨ ਸਫਲਾ ਕਰਕੇ ਜਾਂਦੀਆਂ ਨੇ ਜੀ। ਅੱਜ ਵੀ ਕਾਫੀ ਸੰਗਤ ਇੱਥੇ ਅਸੀਂ ਦੇਖਿਆ ਆਈ ਹੋਈ ਸੀ। ਤੇ ਆਹ ਸਾਰੇ ਬਾਬੇ ਨਾਨਕ ਦੇ ਖੇਤ ਆ ਜੀ ਇੱਧਰ। ਆਹ ਹੁਣ ਇੱਥੇ ਪਾਰਕ ਬਣਾਈ ਹੋਈ ਆ। ਇਸੇ ਪਾਰਕ ਦੇ ਵਿੱਚ ਮੈਂ ਦੇਖਿਆ ਸੀ, ਸਾਡੇ ਪਿੰਡ ਦੀ ਸੰਗਤ ਆਈ ਸੀਗੀ ਤੇ ਉਹ ਆਪਣੇ ਬਜ਼ੁਰਗਾਂ ਨੂੰ ਮਿਲ ਕੇ ਗਏ ਸੀਗੇ ਜੀ। ਤੇ ਇਹ ਸਾਰਾ ਬਹੁਤ ਹੀ ਸੋਹਣਾ ਵਿਊ ਹੈ, ਬੜਾ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ। ਜਿੱਦਾਂ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹਾਂ ਦਰਸ਼ਨਾਂ ਵਾਸਤੇ ਤੇ ਉੱਥੇ ਮਨ ਨੂੰ ਸ਼ਾਂਤੀ ਆਉਂਦੀ ਹੈ, ਇਸੇ ਤਰ੍ਹਾਂ ਹੀ ਇੱਥੇ ਹੀ ਮਨ ਨੂੰ ਸ਼ਾਂਤੀ ਆਉਂਦੀ ਹੈ ਜੀ। ਬਹੁਤ ਹੀ ਪਿਆਰਾ ਵਿਊ ਆ ਤੇ ਬੜਾ ਰਸ ਭਿੰਨਾ ਕੀਰਤਨ ਹੋ ਰਿਹਾ ਸੀ ਜਦੋਂ ਅਸੀਂ ਆਏ ਹਾਂ ਤੇ ਅਸੀਂ ਪੂਰਾ ਕਵਰ ਕਰ ਲਿਆ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਵਾਂਗੇ ਜੀ। ਤੇ ਗੁਰੂ ਕਿਰਪਾ ਕਰੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਆਪਾਂ ਵੀ ਕਰ ਰਹੇ ਹਾਂ ਤੇ ਆਪਾਂ ਆਪਣੇ ਬਾਕੀ ਪਰਿਵਾਰਕ ਮੈਂਬਰ ਨੇ ਜਿਹੜੇ ਮੰਡਵੀ ਟੀਵੀ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਵੀ ਦਰਸ਼ਨ ਦੀਦਾਰੇ ਕਰਾਵਾਂਗੇ ਜੀ। ਜਿੱਦਾਂ ਜਿੱਦਾਂ ਜਿਹੜਾ ਜਿਹੜਾ ਦੇਖੂਗਾ, ਉਹ ਦਰਸ਼ਨ ਦੀਦਾਰੇ ਕਰਕੇ ਆਪਣਾ ਤਨ ਮਨ ਨਿਹਾਲ ਕਰਨ, ਚੜ੍ਹਦੀ ਕਲਾ ਹੋ ਜਾਵੇ ਜੀ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।